ਤੁਸੀਂ ਸਿੱਖ ਰਾਜ ਦੀ ਗੱਲ ਕਰੋ। ਸਿੱਖ ਰਾਜ ਅਗਲੇ ਜਨ ਨੇ ਲਿਖੇ। ਸਿੱਖ ਰਾਜ ਨਹੀਂ ਕਰਦਾ ਹੁੰਦਾ। ਸਿੱਖ ਤਾਂ ਪੜ੍ਹਨੇ ਚੱਲਦਾ ਹੁੰਦਾ। ਸਿੱਖ ਉਹ ਹੈ ਜਿਹੜਾ ਪੜ੍ਹਨੇ ਚੱਲੇ। ਪਰਮੇਸ਼ਰ ਦੇ ਸਿੱਖ ਤਾਂ ਇਹ ਮੰਨਦਾ ਵੀ ਰਾਜ ਤਾਂ ਪਰਮੇਸ਼ਰ ਦਾ ਸਦਾ ਪਾਸ਼ਾ ਹੀ ਰੱਬ ਦੀ ਹੈ। ਜਿਹੜਾ ਕਹਿੰਦਾ ਸਿੱਖ ਰਾਜ ਹੋਣਾ ਚਾਹੀਦਾ ਉਹਨੂੰ ਸਿੱਖੀ ਦਾ ਗਿਆਨ ਨਹੀਂ ਇਹਦਾ ਮਤਲਬ ਇਹ ਹੈ। ਖਾਲਸਾ ਰਾਜ ਦੇਵੀਓ ਤੋਂ ਗੱਲ ਕਰਦੇ ਨੇ ਅੱਗੇ ਜਾ ਕੇ। ਦਖਾਲਸਾ ਦਾ ਆਦਮੀ ਹੁੰਦਾ ਹੀ ਨਹੀਂ ਪਰਮੇਸ਼ਰ ਨੂੰ ਖਾਲਸਾ ਬਣਿਆ ਦੱਸ ਪਾਈਛਾ ਇਹ ਆ ਖਾਲਸਾ ਕੌਣ ਹੈ ਸਭ ਤੋਂ ਪਹਿਲਾਂ ਖਾਲਸਾ ਸ਼ਬਦ ਕਬੀਰ ਨੇ ਲਿਖਿਆ ਕਬੀਰ ਮੁਸਲਮਾਨ ਹੈ ਅਰ ਮੁਸਲਮਾਨੀ ਭਾਸ਼ਾ ਦੇ ਸ਼ਬਦ ਹੈ ਇਹ ਸਾਡੀ ਡਿਕਸ਼ਨਰੀ ਦੇ ਵਿੱਚ ਇਹ ਨਹੀਂ ਸੰਸਕ੍ਰਿਤ ਦਾ ਸ਼ਬਦ ਨਹੀਂ ਹੈ ਇਹ ਹਿੰਦੀ ਦਾ ਉਥੋਂ ਹੀ ਆਉਣੀ ਹੈ ਖਾਲਸਾ ਦਾ ਮਤਲਬ ਹੁੰਦਾ ਜਿਹੜਾ ਸੁਪਰੀਮ ਤਾਜ ਹੈ ਨਾ ਲਾਰਡ ਉਹਨੂੰ ਪਰ ਪਰਮੇਸ਼ਰ ਆ ਕੋਈ ਹਰ ਸਮਾਨ ਨਹੀਂ ਰਾਜਾ ਰਾਜਾ ਤਾਂ ਆਪੇ ਹੁਕਮੋ ਸੇ ਦਾ ਚੱਲਦਾ ਹੈ ਜਿਹੜਾ ਰਾਜਾ ਨਾ ਉਹਦੀ ਡੈਫੀਨੇਸ਼ਨ ਇਹ ਹੈ ਇੱਥੇ ਜੀਦੇ ਹੁਕਮ ਦੇ ਵਿੱਚ ਪੈ ਵਿੱਚ ਪਵਨ ਚੱਲੇ ਸਦਬਾਓ ਉਹਦੇ ਹੁਕਮ 'ਚ ਹਵਾ ਚੱਲਦੀ ਹੈ ਰਾਜਾ ਕੋਈ ਹੈ ਜੀਦੇ ਹੁਕਮ ਜਾਵਾ ਚੱਲੇ ਪੈ ਵਿੱਚ ਚੱਲੇ ਲੱਖ ਦਰਿਆਓ ਪੈ ਵਿੱਚ ਅਗਨ ਕੱਢੇ ਮੇਰੇ ਕਾ ਬੇਗਾਰ ਪੈ ਵਿੱਚ ਧਰਤੀ ਦੱਬੀ ਭਾਰ ਪੈ ਵਿੱਚ ਸੂਰਜ ਪੈ ਵਿੱਚ ਤ ਉਹ ਰਾਜ ਹੈ ਹੁਣ ਇਹ ਜਗ ਰਾਜਾ ਹੋ ਸਕਦਾ ਆਦਮੀ ਆਦਮੀ ਤਾਂ ਰਾਜ ਹੋਈ ਨਹੀਂ ਸਕਦਾ ਆਦਮੀ ਤਾਂ ਉਹਦੇ ਰਾਜ ਵਿੱਚ ਇੱਥੇ ਲੋਹਾ ਲੈਣਾ ਹੈ ਅਸੀਂ ਜਦੋਂ ਰਾਜ ਆਪ ਕਰਨਾ ਹੁੰਦਾ ਨਾ ਫਿਰ ਅਥੀ ਜਿਹੜੇ ਡਿਫੀਨੇਸ਼ਨ ਬਣਾ ਲੈਨੇ ਗੁਰੂ ਤਾਂ ਕਹਿੰਦਾ ਵਰ ਤਪੋਰ ਆਜਾਜੂ ਨਰਕ ਕੀ ਗੁਰੂ ਨਰਕ ਭੇਜਣਾ ਚਾਹੁੰਦਾ ਹੈ ਆਪਣੇ ਸਿੱਖ ਨੂੰ ਜਾਂ ਨਰਕ ਤੋਂ ਮੁਕਤੀ ਦੇਣੀ ਚਾਹੁੰਦਾ ਹੈ ਸਵਾਲ ਹੈ ਜਿਨ੍ਹਾਂ ਨੇ ਨਰਕ ਜਾਣਾ ਹੈ ਉਹਨਾਂ ਨੇ ਕਿਹਾ ਵੀ ਖਾਲਸੇ ਦੇ ਭਾਨੇ ਸਾਡਾ ਰਾਜ ਹੋਵੇ ਰਾਜ ਕਿਵੇਂ ਕਰੂਗਾ ਖਾਲਸਾ ਉਹ ਕੀ ਹੈ ਐਸਾਨ ਨਾਮ ਜਪੋ ਮਨ ਮੇਰੇ ਜੋ ਸਭ ਨਾਲ ਉੱਪਰ ਹੁਕਮ ਚ ਲਾਵੇ ਇਹ ਐਸਾ ਨਾਮ ਗਿਆਨ ਹੈ ਗੁਰਮਤ ਦਾ ਜਿਹੜੇ ਸਾਰੇ ਦੁਨੀਆਂ ਦੇ ਗਿਆਨ ਨੇ ਉਹਨਾਂ ਨੂੰ ਉੱਪਰ ਸਾਰਿਆਂ ਨੂੰ ਕੁਰਬਾਨੀ ਜਿਹੜੀ ਹੈ ਮਤਲਬ ਅ ਰਾਧਾ ਜੀ ਵੀ ਤੇਰੇ ਜਵਾਈ ਆ ਕਮੀ ਹੈ ਇਹ ਕਮੀ ਦੂਰ ਕਰ ਲੈ ਸਾਰਿਆਂ ਦੇ ਉੱਤੇ ਹੁਕਮ ਹੋ ਗਿਆ ਇਨਸਟਰਕਸ਼ਨ ਸਾਰਿਆਂ ਨੂੰ ਗੁਰਮਤ ਦੇ ਰਹੀ ਹੈ ਉਹ ਨਾਮ ਹੈ ਉਹ ਪਰਮੇਸ਼ਰ ਦਾ ਹੁਕਮ ਉੱਥੋਂ ਆਇਆ ਨਾਨਕ ਤਾਂ ਬੋਲੇ ਆ ਭਗਤ ਬੋਲੇ ਨੇ ਜੇ ਮੈਂ ਬੁਲਾऊं ਤੇ ਨਾਨਕ ਦਾਸ ਬੋਲੇ ਹੁਣ ਅਸੀਂ ਇਸ ਗੱਲ ਤੇ ਵੀ ਵਿਸ਼ਵਾਸ ਨਹੀਂ ਕਰਦੇ ਵਿਦਵਾਨ ਤਾਂ ਬਿਲਕੁਲ ਹੀ ਨਹੀਂ ਕਰਦੇ ਕਿ ਬੋਲਦਾ ਹੋ ਰਿਹਾ ਹੈ ਬੁਲਾ ਤਾਂ ਕੋਈ ਰਿਹਾ ਨਹੀਂ ਹੁਣ ਇਹ ਗੱਲ ਨੂੰ ਕੌਣ ਸਮਝੇ ਬੁਲਾ ਰਿਹਾ ਹੈ ਬੋਲ ਰਿਹਾ ਕੋਈ ਕਵਤਾ ਲਿਖ ਰਿਹਾ ਕੋ ਫੁਰਨਾ ਆ ਰਿਹਾ ਕੋ ਜੇ ਕੋਈ ਬੁਲਾਉਣ ਅਰ ਪਿੱਛੇ ਨਾ ਹੋਵੇ ਤਾਂ ਜਿਹੜਾ ਸਾਨੂੰ ਰੋਜ਼ ਘਰ ਨਵਾਂ ਆ ਰਿਹਾ ਕਿੱਥੋਂ ਆਵੇ ਨਵੇਂ ਅਵਿਸ਼ਕਾਰ ਨਹੀਂ ਹੋ ਰਹੇ ਉਹ ਕਿੱਥੋਂ ਆ ਰਹੇ ਨੇ ਆਦਮੀ ਦੀ ਬੁੱਧੀ ਜੋ ਪਰੇ ਦਾ ਜਿਹੜਾ ਨਿਤ ਨਵਾਂ ਗਿਆਨ ਹੁੰਦਾ ਉਹ ਉਥੋਂ ਹੀ ਆ ਰਿਹਾ ਹੈ ਉਹ ਜੋ ਮੰਗਰ ਠਾਕੁਰਾ ਪਰੇ ਤੇ ਸੋਈ ਸੋਈ ਦੇਵਾ ਸਾਇਦਾਂ ਲੱਗਿਆ ਹੋਇਆ ਖੋਜ ਦੇ ਵਿੱਚ ਉਹਨੂੰ ਉਹਦਾ ਹੀ ਮਿਲ ਜਾਂਦਾ ਗਿਆ ਕੋਈ ਗੁਰਮਤ ਅਣਾਂ ਉਹਨੂੰ ਉਹਦਾ ਮਿਲ ਜਾਂਦਾ ਜਿਹੜਾ ਕੋਈ ਲੱਗਿਆ ਹੋਇਆ ਉਹਦਾ ਅਕਲ ਜਾਂ ਜਾਂਦੀ ਵਿਦਵਾਨਾਂ ਬਾਰੇ ਵਿਚਾਰਨਾ ਕੁਝ ਪਾਓ ਜਿਹੜੇ ਵਿਦਵਾਨ ਸਮੇਂ-ਸਮੇਂ ਤੇ ਹਮੇਸ਼ਾ ਰਹੇ ਆ ਤੇ ਅੱਜ ਵੀ ਹੈਗੇ ਆ ਤੁਹਾਡੇ ਧਿਆਨ ਚ ਹੋਣਗੇ ਸਾਨੂੰ ਤਾਂ ਕੋਈ ਦਿਖਾਈ ਘਟ ਦਿੰਦਾ ਸਾਡੀ ਦ੍ਰਿਸ਼ਟੀ ਹੋਰ ਹੈ ਵੀ ਵਿਦਵਾਨ ਜਿਹੜੇ ਇਹਨਾਂ ਦੀ ਡਿਊਟੀਆਂ ਕੀ ਸੀ ਤੇ ਅੱਜ ਦੇ ਵਿਦਵਾਨ ਜਿਹੜੇ ਹੈਗੇ ਆ ਉਹ ਤੁਹਾਡੇ ਧਿਆਨ ਚ ਜੇ ਕੋਈ ਹੈ ਤਾਂ ਉਸ ਸਮੇਂ ਦੇ ਵਿੱਚ ਉਹਨਾਂ ਦੀ ਕੀ ਯੋਗਦਾਨ ਸੀ ਤੇ ਕੀ ਕਰ ਰਹੇ ਵਿੱਦਿਆ ਜਿਹੜੀ ਹੈਗੀ ਆ ਜਿਹਨੂੰ ਅਸੀਂ ਵਿੱਦਿਆ ਕਹਿੰਦੇ ਆ ਉਹਨੂੰ ਗੁਰਬਾਣੀ ਅਵਿਦਿਆ ਮੰਦੀ ਆਵਿਦਿਆ ਰਵਦਾ ਦਾ ਮਾਦੋ ਅਵਿਦਿਆ ਹਿਤਕੀਨ ਬਵੇਖ ਦੀ ਮਲੀਨ ਬਵੇਖ ਦੀਪ ਦੇ ਮਲੀਨ ਹੋਣ ਦਾ ਕਾਰਨ ਹੈ ਸਾਡੀ ਜਿਹੜੀ ਆਪਣੀ ਵਿਦਿਆ ਸਕੂਲ ਕਾਲਜਾਂ ਦੇ ਇਹ ਕੋਈ ਆਤਮਾ ਬੋਲਣ ਵਾਲੀ ਹੈ ਅੰਦਰ ਸ਼ਰੀਰ ਦੀਂਦਾ ਤੇ ਬੋਲਦੀ ਆਤਮਾ ਹੁਣ ਜਦ ਆਤਮਾ ਬੋਲਦੀ ਹੈ ਜਾਂ ਜੀਵ ਆਤਮਾ ਬੋਲਦਾ ਹੈ ਕਿ ਮੇਰਾ ਬਾਪ ਤਾਂ ਜੀਵ ਆਤਮਾ ਦੇ ਬਾਪ ਦੀ ਗੱਲ ਹੈ ਨਾ ਕਿ ਸ਼ਰੀਰ ਦੀ ਅਸੀਂ ਸ਼ਰੀਰ ਨਾਲ ਰਿਲੇਟਡ ਬਾਪ ਦੀ ਗੱਲ ਇੱਥੇ ਲਾ ਲੀਆ ਵਿਦਿਆ ਹੋ ਗਈ ਉਹ ਵਿਦਿਆ ਹੋ ਗਈ ਨਾ ਭੈਣ ਭਾਈ ਉਹ ਫਿਰ ਕਹਿੰਦਾ ਉਹ ਸ਼ੁੱਧ ਕੀ ਕੀਤਾ ਵਿਦਿਆ ਨੂੰ ਵਿਦਿਆ ਸੋਧੇ ਤਤ ਲਹੇ ਸੋਧੀ ਕਿਵੇਂ ਵਿਦਿਆ ਕਹਿੰਦਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦੂ ਤੂੰ ਮੇਰਾ ਭਰਾਤਾ ਤੂੰ ਮੇਰਾ ਰਾਖਾ ਸਭ ਨਹੀਂ ਥਾਈ ਤਾ ਪਾਉ ਕੇ ਹੱਕ ਕਾੜਾ ਜਿਉ ਤੂੰ ਮਾਤਾ ਤੂੰ ਪਿਤਾ ਸੰਸਾਰ ਦਾ ਮਾਤਾ ਪਿਤਾ ਹੁੰਦਾਨੀ ਇਹ ਤਾਂ ਮਾਸੋ ਹੀ ਮਾਸੁੱਪ ਜਾ ਮਾਸੋ ਸਭੇ ਸਾਖ ਇਹ ਵਿਦਿਆ ਸੋਧੀ ਸੀ ਵਿਦਵਾਨਾਂ ਨੇ ਗੱਲ ਮੰਨੀ ਗੁਰਬਾਣੀ ਮੰਦੀ ਐ ਨੈ ਕਛ ਜਨਮ ਐ ਨੈ ਕਛ ਮਰੈ ਆਪਣ ਚਲਤ ਆਪ ਹੀ ਕਰੈ ਆਬਣ ਜਾਵਣ ਦਿਸ਼ ਅੰਦਰਿਸ਼ਟ ਅਗਿਆਕਾਰੀ ਧਾਰੀ ਸਭ ਸਿਸ਼ਟ ਨਿਕਰੋ ਸੀ ਤਾਂ ਸਾਡੀਆਂ ਤਾਂ ਕੋਰਟਾਂ ਮੰਦੀਆਂ ਨੇ ਮਰਦਾਂ ਮਾਡਰਨ ਹੋ ਗਿਆ ਗੁਰਬਾਣੀ ਤਾਂ ਮੰਦੀ ਨਹੀਂ ਸਾਡੀ ਜਿਹੜੀ ਭਾਸ਼ਾ ਹੈ ਔਰ ਗੁਰਬਾਣੀ ਦੀ ਭਾਸ਼ਾ ਇਹ ਅਲੱਗ-ਅਲੱਗ ਨੇ ਉਹ ਗੁਰਮੁਖੀ ਭਾਸ਼ਾ ਗੁਰਬਾਣੀ ਦੀ ਅਸੀਂ ਅੱਖਰਾਂ ਨੂੰ ਪੰਜਾਬੀ ਨੂੰ ਗੁਰਮੁਖੀ ਮੰਨ ਲਿਆ ਓਨੀ ਭਾਸ਼ਾ ਹੀ ਹੋਰ ਆ